ਤਾਂ ਦੱਸ ਦਈਏ ਕਿ ਇਸ ਦਾ ਪਤੀ ਗਿਆ ਹੋਇਆ ਸੀ ਦੁਬਈ ਤੇ ਦੁਬਈ ਜਾਣ ਤੋਂ ਬਾਅਦ ਜਿਹੜਾ ਇਸ ਦਾ ਪਤੀ ਆਉਂਦਾ ਵਾਪਸ ਇੰਡੀਆ ਤੇ ਫੇਰ ਕਹਿੰਦਾ ਮੈਂ ਨਿਊਜ਼ੀਲੈਂਡ ਦਾ ਵੀਜ਼ਾ ਲਗਵਾ ਲਿਆ, ਹੁਣ ਨਿਊਜ਼ੀਲੈਂਡ ਜਾਣਾ। ਪਰ ਨਿਊਜ਼ੀਲੈਂਡ ਜਦੋਂ ਜਾਣਾ ਸੀ ਤਾਂ ਉਸ ਤੋਂ ਐਨ ਪਹਿਲਾਂ ਹੀ ਪਾਸਪੋਰਟ ਪਾੜ ਕੇ ਰੱਖ ਦਿੱਤਾ ਇਸ ਦੀ ਪਤਨੀ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਪ੍ਰਕਾਰ ਘਰ ਦੇ ਵਿੱਚ ਕਲੇਸ਼ ਜਿਹੜਾ ਉਹ ਖੜਾ ਹੋ ਗਿਆ, ਜਿੱਥੇ ਫਿਰੋਜ਼ਪੁਰ ਦੇ ਵਿੱਚ ਇੱਕ ਪਤਨੀ ਨੇ ਆਪਣੇ ਪਤੀ ਦਾ ਪਾਸਪੋਰਟ ਪਾੜ ਕੇ ਰੱਖ ਦਿੱਤਾ ਤੇ ਪਾਸਪੋਰਟ ਜਦੋਂ ਪਾੜ ਰਹੀ ਸੀ ਤਾਂ ਉਹ ਕਹਿੰਦੀ ਕਿ ਮੈਂ ਇਕੱਲੀ ਨੇ ਘਰ ਦੇ ਵਿੱਚ ਨਹੀਂ ਰਹਿਣਾ, ਸਗੋਂ ਮੈਂ ਤਾਂ ਨਾਲ ਜਾਣਾ। ਤੇ ਨਾਲ ਹੀ ਕਿਹਾ ਕਿ ਮੇਰਾ ਨਹੀਂ ਇਸ ਘਰ ਦੇ ਵਿੱਚ ਜੀ ਲੱਗਦਾ। ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪ੍ਰਵਾਸ ਕਰ ਰਹੇ ਨੇ, ਉੱਥੇ ਦੂਜਾ ਵੱਡਾ ਕਾਰਨ ਇਹ ਵੀ ਹੈ ਰਿਸ਼ਤੇ ਟੁੱਟਣ ਦਾ ਕਿ ਜਦੋਂ ਦੋ ਜਾਣੇ ਇੱਕ ਦੂਜੇ ਤੋਂ ਅਲੱਗ ਹੋ ਜਾਂਦੇ, ਉਹ ਵੀ ਵਿਆਹ ਤੋਂ ਬਾਅਦ। ਤਾਂ ਤੁਸੀਂ ਦੇਖ ਸਕਦੇ ਹੋ ਇਸ ਦਾ ਪਤੀ ਇੱਕ ਸਾਲ ਹੋਇਆ ਸੀ ਦੁਬਈ ਗਿਆ ਹੋਇਆ ਸੀ, ਪਰ ਉਸ ਤੋਂ ਬਾਅਦ ਆ ਜਾਂਦਾ ਵਾਪਸ ਇੰਡੀਆ, ਕਿਉਂਕਿ ਉਸਨੇ ਚਾਰ ਪੰਜ ਲੱਖ ਰੁਪਏ ਦਿੱਤਾ ਸੀ ਕਿਸੇ ਏਜੰਟ ਨੂੰ ਨਿਊਜ਼ੀਲੈਂਡ ਦਾ ਵੀਜ਼ਾ ਲਗਵਾਉਣ ਲਈ। ਫਿਰ ਉਹ ਨਿਊਜ਼ੀਲੈਂਡ ਜਾਂਦਾ ਤੇ ਨਿਊਜ਼ੀ ਆ ਨਿਊਜ਼ੀਲੈਂਡ ਜਾ ਰਿਹਾ ਹੁੰਦਾ, ਪਰ ਅਚਾਨਕ ਇੱਕ ਦਿਨ ਘਰ ਦੇ ਵਿੱਚ ਪਹਿਲਾਂ ਹੀ ਕਲੇਸ਼ ਖੜਾ ਹੋ ਜਾਂਦਾ ਤੇ ਨਾਲ ਦੀ ਨਾਲ ਉਸਦੀ ਪਤਨੀ ਉਸਦਾ ਪਾਸਪੋਰਟ ਪਾੜ ਕੇ ਰੱਖ ਦਿੰਦੀ ਹੈ। ਕਹਿੰਦੀ ਮੈਂ ਤਾਂ ਇਕੱਲੀ ਨੇ ਘਰ ਦੇ ਵਿੱਚ ਨਹੀਂ ਰਹਿਣਾ। ਪਰ ਕੁੜੀ ਦੀ ਸੱਸ ਜਿਹੜੀ ਹੈ, ਜਾਣੀ ਕਿ ਮੁੰਡੇ ਦੀ ਮਾਂ, ਉਹ ਵੀ ਕਹਿੰਦੀ ਹੈ ਕਿ ਮੈਂ ਤਾਂ ਇੰਨੇ ਰੁਪਏ ਦਿੱਤੇ ਸੀ, ਲੱਖਾਂ ਰੁਪਏ ਦੇ ਕੇ ਅਸੀਂ ਏਜੰਟ ਤੋਂ ਜਿਹੜਾ ਵੀਜ਼ਾ ਲਗਵਾਇਆ ਸੀ ਨਿਊਜ਼ੀਲੈਂਡ ਦਾ, ਤੇ ਬਾਅਦ ਦੇ ਵਿੱਚ ਉਹ ਕਹਿੰਦੀ ਹੈ ਕਿ ਮੈਂ ਹੁਣ ਇਸ ਦਾ ਪਾਸਪੋਰਟ ਜਿਹੜਾ ਉਹ ਪਾੜ ਕੇ ਜੋ ਸੁੱਟਦੀ ਹੈ, ਤਾਂ ਉਹ ਕਹਿੰਦੀ ਆ ਚੱਕ ਆਪਦਾ ਪਾਸਪੋਰਟ, ਮੈਂ ਤਾਂ ਇਕੱਲੀ ਨੇ ਘਰ ਦੇ ਵਿੱਚ ਰਹਿਣਾ ਹੀ ਨਹੀਂ, ਮੈਨੂੰ ਤਾਂ ਇਹ ਘਰ ਖਾਣ ਨੂੰ ਆਉਂਦਾ, ਮੈਂ ਤਾਂ ਨਾਲ ਰਹਿਣਾ। ਉਹ ਕਹਿੰਦੀ ਮੇਰਾ ਹਜੇ ਹੁਣ ਤਾਂ ਵਿਆਹ ਹੋਇਆ, ਦੋ ਤਿੰਨ ਸਾਲ ਹੋਇਆ ਵਿਆਹ ਹੋਏ ਨੂੰ, ਤੇ ਹਜੇ ਜਿਹੜਾ ਇਹ ਪਹਿਲਾ ਸਾਲ ਦੁਬਈ ਲਾਇਆ ਆ ਤੇ ਹੁਣ ਫਿਰ ਇੱਕ ਵਾਰ ਫੇਰ ਕਹਿੰਦਾ ਕਿ ਮੈਂ ਨਿਊਜ਼ੀਲੈਂਡ ਜਾਣਾ। ਤਾਂ ਦੱਸ ਦਈਏ ਕਿ ਇਹ ਤਸਵੀਰ ਫਿਰੋਜ਼ਪੁਰ ਦੀ ਹੈ, ਫਿਰੋਜ਼ਪੁਰ ਦਾ ਮਸਲਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਬਾਹਰ ਜਾ ਰਹੇ ਨੇ ਤੇ ਉੱਥੇ ਹੀ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਇੱਕ ਘਰ ਦੇ ਵਿੱਚ ਇਸ ਗੱਲ ਤੋਂ ਕਲੇਸ਼ ਖੜਾ ਹੋ ਗਿਆ ਕਿ।